ਮੈਨੂੰ ਹੈਰਾਨਗੀ ਹੋਈ ਹੈ ਕਿ ਪਹਿਲੀ ਵਾਰ ਤਾਂ ਹੀ ਆਮ ਆਦਮੀ ਪਾਰਟੀ ਜਿਹੜੀ ਉਹ ਭਜਰੀ ਸਿਲੈਕਸ਼ਨ ਤੋਂ ਇਹ ਪਤਾ ਲੱਗਿਆ ਨਹੀਂ ਇੱਕ ਪਟਿਆਲੇ ਜਿੱਥੇ ਕੀ ਹਜੇ ਬਹੁਤ ਇਲੈਕਸ਼ਨ ਹੋ ਨਹੀਂ ਪਿਆ ਤੱਕਾ ਉੱਥੇ ਹੋਈ ਹੈ ਉੱਥੇ ਬਾਾਕੀ ਕਿਸੇ ਵੀ ਸ਼ਹਿਰ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਕਿਤੇ ਵੀ ਕਲੀਅਰ ਕਿਤੇ ਵੀ ਕਲੀਅਰ ਮੈਂਡੇਟ ਆਮ ਆਦਮੀ ਪਾਰਟੀ ਨੂੰ ਨਾ ਲੁਧਿਆਨੇ ਚ ਨਾ ਜਲੰਧਰ ਚ ਨਾ ਸ਼੍ਰੀ ਅਮਰitsar ਸਾਹਿਬ ਚ ਮੈਂ ਜਦ ਨੀ ਮਿਲਿਆ ਲੋਕਾਂ ਨੇ ਨਕਾਰ ਤੇ ਰਿਜੈਕਟ ਕਰਦੇ ਹੁਣ ਤੋੜ ਫੋੜ ਨਾਲ ਕੀ ਕਰਦੇ ਆ ਉਹ ਅਲੱਗ ਗੱਲ ਹੈ ਕਿਤੇ ਮਿਲਣ ਦੀਆਂ ਮੂਟਾਂ ਹੈਗੀਆਂ ਐ ਕਿਤੇ ਉਜਾਦਾ ਹੁੰਦੇ ਆ ਉਹਨਾਂ ਨੇ ਕਿਤੇ ਹੋਰ ਕੁਛ ਕਰਨਗੇ ਉਹ ਅਲੱਗ ਗੱਲ ਹੈ ਪਰ ਇੱਕ ਇਹ ਸਾਲ ਜਿਹੜਾ ਰਿਹਾ ਏ ਇਹ ਧਰਮ ਪਤਨੀਆਂ ਲਈ ਬੜਾ ਮਾੜਾ ਰਿਹਾ ਏ ਇਹ ਸ਼ੁਰੂਆਤ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਤੋਂ ਕੋਈ ਗਿੱਦੜਵਾਹੇ ਉਦੋਂ ਬਾਅਦ ਉਹ ਨਿਰੰਤਰ ਚਰਬਤਨੀਆਂ ਦਾ ਖਾਣਾ ਜਾਰੀ ਰਿਹਾ ਮੈਂ ਹੈਰਾਨ ਹੋ ਗਿਆ ਦੇਖੋ ਗੋਗੀ ਜੀ ਜਿਨ੍ਹਾਂ ਦੇ ਆ ਮਾ ਬਾਅਡ ਅਵਾਰਡ ਉਹ ਲਿਖਦੇ ਸੀ ਅੱਜ ਉੱਥੇ ਵੀ ਉਹਨਾਂ ਦੀ ਹਾਰ ਹੋਈ ਦੂਜੇ ਪਾਸੇ ਪੱਪੀ ਪ੍ਰੈਸ਼ਰ ਜੀ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹਨਾਂ ਨੇ ਵੀ اپنی ਧਰਮ ਬਤਰੀ ਰਿਸੀਡ ਲਵਾ ਲਈ ਉਹ ਨਹੀਂ ਬਚਾ ਸਕਿਆ ਤੇ ਮੈਂ ਲੁਧਿਆਣੇ ਚ ਮੈਂ ਇਹ ਨਹੀਂ ਕਹਿੰਦਾ ਪਰ ਜਿੰਨੇ ਵੀ ਮੇਰੇ ਖਿਲਾਫ ਇਹ 2 MLA ਹੀ ਜ਼ਿਆਦਾ ਹਮੇਸ਼ਾ ਗੱਲਾਂ ਕਰਦੇ ਸੀ ਚਾਹੇ ਫਰਤੀ ਪ੍ਰਸ਼ਾਦ ਜੀ ਨੇ ਚਾਹੇ ਗੋਗੀ ਜੀ ਦੋਨਾਂ ਦੀਆਂ ਧਰਮ ਪਤਨੀਆਂ ਹਾਰੀਆਂ ਇਸੇ ਤਰੀਕੇ ਨਾਲ ਬਲਿੰਗ ਸਾਹਿਬ ਲੁਧਿਆਣੇ ਆਏ ਸੀ ਉਹਨਾਂ ਦੀ ਤਰਫ ਤੋਂ ਬੁਲਾਈ ਜਾਦੇ ਪ੍ਰਵੰਦ ਸਿੱਧੂ ਨੇ ਕਦੇ ਮੇਰੇ ਉਲਟੋਂ ਨਾਲ ਗੱਲ ਨਹੀਂ ਕੀਤੀ ਉਹਨਾਂ ਦੇ ਪੁੱਤਰ ਜਿੱਤੇ ਗਏ ਦੂਜੇ ਪਾਸੇ ਬੱਗਾ ਜੀ ਨੇ ਉਹਨਾਂ ਦਾ ਬੇਟਾ ਵੀ ਜਿੱਤੇ ਆ ਮੈਂ ਮੁਬਾਰਕਬਾਦ ਕੀਤਾ ਉਹਨਾਂ ਨੇ ਕਦੇ ਫालतू ਗੱਲ ਨਹੀਂ ਕੀਤੀ ਇਸ ਕਰਕੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਕੋਈ ਜ਼ਿਆਦਾ ਇਂਦਰ ਉਂਦਰ ਦੀਆਂ ਗੱਲਾਂ ਕਰਦਾ ਰਹੇ ਉਹਨਾਂ ਦੀਆਂ ਧਰਮ ਪਤਨੀਆਂ ਦੀਆਂ ਸੀਟਾਂ ਵੀ ਬਚ ਨਹੀਂ ਜਾਂਦੀ ਉਦੋਂ ਬਾਅਦ ਜੇ ਮੈਂ ਆਵਾ ਲੁਧਿਆਣੇ ਤੇ ਬੀਜੇਪੀ ਪਾਰਟੀ ਪਹਿਲੀ ਵਾਰ ਇਲੈਕਸ਼ਨਾਂ ਲੜੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਪਰਫਾਰਮੈਂਸ ਤਕਰੀਬਨ 20 ਸੀਟਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ ਜਦੋਂ ਅਜੇ ਅਕਾਦੀ ਦਲ ਤੇ ਭਾਜਪਾ ਇਕੱਠੇ ਲੜਦੇ ਸੀ ਤਾਂ ਤੁਸੀਂ 10 ਸੀਟਾਂ ਦੇ ਸੀ ਇਸ ਵਾਰ ਅਸੀਂ ਇਕੱਲੇ ਲੜੇ ਆ ਨਵਾਂ ਸ਼ੁਰੂਆਤ ਸੀ ਕੰਮੇ ਕੈਂਡੀਡੇਟ ਸੀ ਤੇ ਅਸੀਂ 20 ਸੀਟਾਂ ਜਿਹੜੀਆਂ ਹਾਸਲ ਕੀਤੀਆਂ ਲੁਧਿਆਣੇ ਵਿੱਚ ਅਜੇ ਪਾਸੇ ਕਾਂਗਰਸ ਪਾਰਟੀ ਦਾ ਮੈਂ ਦੇਖ ਰਿਹਾ ਸੀ ਹੁਣੀ ਜਦੋਂ ਮੈਂ ਕਾਂਗਰਸ ਪਾਰਟੀ ਸੀ 63 63 ਸੀਟਾਂ ਜਿੱਤੀਆਂ ਸੀ ਕਾਂਗਰਸ ਪਾਰਟੀ ਨੇ ਪਿਛਲੀ ਵਾਰ ਜਦੋਂ ਬਲਕਨ ਸਿੰਘ ਸਿੱਲੂ ਸਾਹਿਬ ਮੇਅਰ ਸੀ ਅੱਜ ਉਹਨਾਂ ਦਾ ਅੰਕੜਾ ਡਬਲ ਤੋਂ ਵੀ ਥੱਲੇ ਗਏ ਨੇ ਉਹ ਅਜੋ 30 ਤੇ ਆ ਗਏ 30 ਸੀਟਾਂ ਬਚਾ ਸਕੇ 63 ਚੋਂ 30 ਤੇ ਅੰਦਾਜ਼ਾ ਲਾਓ ਤੁਸੀਂ ਕਿੱਥੇ ਵੱਡੀ ਗਰਾਵਡਾ ਜਿਹੜੀ ਉਹ ਲੁਧਿਆਣੇ ਕਾਂਗਰਸ ਦੀ ਜਿਹੜੀ ਹੋਈ ਹੈ ਤੇ ਇਸ ਤਰੀਕੇ ਨਾਲ ਜਿਵੇਂ ਗੱਲ ਕਰਾਂ ਸਾਡੀ 16 ਮੋੜ ਨੇ ਅਸੀਂ ਜਿੱਥੇ 20 ਪਹਿਲੇ ਨੰਬਰ ਤੇ 16 ਮੋੜ ਆ ਜਿੱਥੇ ਅਸੀਂ ਦੂਜੇ ਨੰਬਰ ਤੇ ਭਾਜਪਾ ਰਹੀ ਹੈ ਤੇ ਅਸੀਂ ਕਈ ਕਮੀਆਂ ਅਸੀਂ ਮੰਨਦੇ ਆ ਕਿ ਸਾਡੇ ਕੋਲ ਇੱਕ ਤਾਂ ਟਾਈਮ ਜਿਹੜਾ ਇਹ ਉਹ ਇਲੈਕਸ਼ਨ ਸਰਕਾਰ ਇਸ ਤਰੀਕੇ ਨਾਲ ਮਦਦ ਲਈ ਗਈ ਕਰਦੀ ਰਹੀ ਜੀ ਇਹ ਲੱਗਿਆ ਵੀ ਸ਼ਾਇਦ ਇਲੈਕਸ਼ਨ ਨਹੀਂ ਹੋਣੀ ਉਹਦੇ ਕਰਕੇ ਥੋੜਾ ਜਿਹਾ ਅਸਰ ਵੀ ਪਿਆ ਸਾਡੇ ਕੋਲ ਇੱਕ ਕੰਪੇਨ ਕਰਨ ਦਾ ਟਾਈਮ ਨਹੀਂ ਕੋਈ ਬਹਾਨੇ ਨਹੀਂ ਕਿ ਮੈਂ ਸੱਚਾਈ ਦੱਸਦਾ ਵੀ ਇਹ ਜਦੋਂ ਪਾਰਲੀਮੈਂਟ ਦੇ ਵਿੱਚ ਇਲੈਕਸ਼ਨ ਅਸੀਂ ਉਰੇਓ ਲੁਧਿਆਣਾ ਨੂੰ ਮੈਂ ਹਾਰਿਆ ਉਦੋਂ ਬਾਅਦ ਵੀ ਜ਼ਰੂਰ ਬੀਜਪੀ ਦੇ ਵਰਕਰ ਜਿਹੜਾ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗਿਆ ਜਿਹਦਾ ਅਸਰ ਦੇਖਣ ਨੂੰ ਮਿਲਿਆ ਪਰ ਹੁਣ ਹਰ ਸੀਟ ਤੇ 95 ਦੇ 5 ਵੋਟ ਜਿੱਥੇ ਸਾਡੇ ਨਮੈਂਦਾ ਆ ਗਏ ਬੀਜੇਪੀ ਦੇ ਚਾਹੇ ਉਹ ਜਿੱਤੇ ਹੋਣ ਚਾਹੇ ਉਹ ਹਾਰੇ ਹੋਣ ਪਰ ਬੀਜੇਪੀ ਦੇ ਕੋਲ ਪਹਿਲੀ ਵਾਰ ਸਾਰੇ ਹੀ ਪੰਜਾਬ ਦੇ ਸ਼ਹਿਰਾਂ ਚ ਚਾਹੇ ਉਹ ਅਮਰਸਰ ਹੋਵੇ ਚਾਹੇ ਜਲੰਧਰ ਹੋਵੇ ਚਾਹੇ ਪਟਿਆਲਾ ਹੋਵੇ ਚਾਹੇ ਫਗਵਾੜਾ ਹੋਵੇ ਚਾਹੇ ਲੁਧਿਆਣਾ ਹੋਵੇ ਚਾਹੇ ਹੋਰ ਜਾਂ ਮਿਊਨਿਸਪਲ ਕਮੇਟੀਆਂ ਆ ਜਿਹੜੀਆਂ ਛੋਟੀਆਂ ਉੱਥੇ ਹੁਣ ਹਰ ਕੌਂਸਲ ਦੇ ਬੀਜੇਪੀ ਕੋਲ ਆਪਣਾ ਨਮੈਂਦਾ ਆ ਗਿਆ ਹੁਣ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਚਿਹਰੇ ਦੇ ਦਿੱਤੇ ਈ ਕੰਮ ਨੂੰ ਪਰ ਟਾਈਮ ਉਹ ਥੋੜਾ ਸੀ 5-10 ਦਿਨ ਦਾ ਟਾਈਮ ਦੀ ਬਚਿਆ ਨਹੀਂ ਸੀ ਕਈਆਂ ਦੇ ਪੇਪਰ ਰੱਦ ਕਰਨ ਦੀ ਉੱਧਰ ਜ਼ੋਰ ਲੱਗ ਗਿਆ ਕਈਆਂ ਦੀਆਂ ਵੋਟਾਂ ਗਿਆ ਉੱਥੇ ਜ਼ੋਰ ਲੱਗਿਆ ਰਿਹਾ ਕਈਆਂ ਨੂੰ ਚੱਕ ਚੱਕਈ ਕੈਂਡੀਡੇਟ ਸਾਡੇ ਬਹੁਤ ਨੇ ਜਿਹੜੇ ਚਾਰ-ਚਾਰ ਦਿਨ ਤਣੇ ਨੇ ਘਰੋਂ ਭਜਾਈ ਰੱਖੇ ਜਿਹੜੇ ਮੇਨ ਵਰਕਰ ਸੀ ਉਹਨਾਂ ਨੂੰ ਡਰਾ ਕੇ ਟੈਲੀਫੋਨ ਐਸਐਚਓ ਰੋਜ਼ ਕਰਦੇ ਸੀ ਕਿ ਵੀ ਤੁਸੀਂ ਜੇ ਕੈਂਪੇਨ ਕਰੋਗੇ ਤਾਂ ਅਸੀਂ ਤੁਹਾਡੇ ਤੇ ਆਹ ਪਰਚਾ ਪਾਵਾਂਗੇ ਬਹੁਤ ਕੁਝ ਹੋ ਜਾ। ਚਲੋ ਉਹ ਗੱਲਾਂ ਬਾਅਦ ਚ ਕਰਾਂਗੇ ਪਰ ਹਰ ਸੀਟ ਤੇ ਹੁਣ ਸਾਡੇ ਕੋਲ ਸਾਡੀ ਵਿਚਾਰਤਾ ਤੇ ਸਾਡੇ ਕੰਮ ਕਾ ਰੱਖਣ ਵਾਲਾ ਬੰਦਾ ਆ ਗਿਆ ਹੁਣ ਅਸੀਂ ਦੱਸ ਸਕਦੇ ਆਂ ਵੀ ਸੈਂਟਰ ਸਰਕਾਰ ਆਮ ਲੋਕਾਂ ਲਈ ਕੀ ਕੀ ਗੱਲ ਅਸੀਂ ਤਾਂ ਕਰਦੇ ਸੀ ਪਹਿਲਾਂ ਪਰ ਹੁਣ ਹਰ ਵਾਰਡ ਲੈਵਲ ਤੇ ਸਾਡਾ ਨਮਾਇੰਦਾ ਏ ਜਿਹੜਾ ਹੁਣ 95 ਬੰਦੇ ਲੁਧਿਆਣੇ ਚ ਨਾਲ ਇੱਕ ਟੀਮ ਤਿਆਰ ਹੋ ਗਈ ਠੀਕ ਆ ਸਾਡੇ ਮੰਡਲ ਪ੍ਰਧਾਨ ਵਾਰਡ ਪ੍ਰਧਾਨ ਕਮੇਟੀਆਂ ਡਿਸਟ੍ਰਿਕਟ ਬਾਡੀਆਂ ਸਾਰੀਆਂ ਹੈਗੀਆਂ ਪਰ ਜਿਹੜਾ ਇਹਨਾਂ ਦਾ ਰੋਲ ਰਹੇਗਾ ਮੈਂ ਇੱਕ ਬੇਨਤੀ ਕਰਦਾ ਸਾਰੇ 95 ਵੋਟਾਂ ਤੇ ਲੁਧਿਆਣਾ ਵੀ ਜਲੰਧਰ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਟਿਆਲਾ ਜਿੱਥੇ ਹੋਰ ਵੀ ਇਲੈਕਸ਼ਨ ਹੋਈਏ ਹੁਣ ਤੁਹਾਡਾ ਰੋਲ ਆਪੋਜੀਸ਼ਨ ਦਾ ਜੀ ਹੁਣ ਬੜੇ ਤਕੜੇ ਹੋ ਕੇ ਤੁਸੀਂ ਜਿੱਤੇ ਹੋਏ ਚਾਹੇ ਹਾਰੇ ਹੋ ਤੁਸੀਂ ਹਰ ਚੀਜ਼ ਮੁੱਦਾ ਜਿਹੜਾ ਸਰਕਾਰ ਦੇ ਉਲਟ ਕੱਲ ਤੋਂ ਹੀ ਆਪਣੀ ਜਮੇ ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ ਟੀਮਾਂ ਤੁਹਾਡੇ ਕੋਲ ਆ ਗਈਆਂ ਤੁਹਾਨੂੰ ਪਤਾ ਤੁਹਾਡੇ ਨੇ ਕਿਹੜੇ ਕਿਹੜੇ ਕੰਮ ਕੀਤਾ ਕੱਲ ਤੋਂ ਹੀ ਆਪਣਾ ਜਿਹੜਾ ਏ ਉਹ ਆਪਣੇ ਆਪਣੇ ਵਾਰਡ ਚ ਲੱਗ ਜਾਓ ਜੋ ਸਰਕਾਰ ਸਰਕਾਰ ਤਾਂ ਉਹੀ ਆ ਨਾ ਸਰਕਾਰ ਤਾਂ 3 ਸਾਲ ਤੋਂ ਵੀ ਚੱਲ ਰਹੀ ਹੈ ਉਹੀ ਆ ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ ਚ ਆਓ ਆਪਣੇ ਫੇਸਬੁੱਕਾਂ ਤੇ ਆਓ ਲਾਈਵ ਕਰੋ ਜਿੱਥੇ ਗੰਦ ਦੇ ਢੇਰ ਲੱਗਦੇ ਆ ਉਹ ਦਿਖਾਓ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਇਸ ਇਲੈਕਸ਼ਨ ਚ ਆਪਣੇ ਆਪਣੇ ਕੌਂਸਲ ਦੀ ਕਿਉਂਕਿ ਇਹ ਕਹਿੰਦੇ ਸੀ ਸਾਡੀ ਸਰਕਾਰ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਹੁਣ ਉਸ ਸਾਰੀਆਂ ਚੀਜ਼ਾਂ ਰੋਜ਼ ਲੋਕਾਂ ਨੂੰ ਇਹ ਜਾਗਰੂਕ ਕਰੋ ਜਿਹੜੀ ਜਿਹੜੀ ਚੀਜ਼ ਲੈ ਨੇ ਕਹੀ ਸੀ ਨਹੀਂ ਹੋ ਰਹੀ ਇਸ ਕਰਕੇ ਦਿਨ ਟੱਪਦੇ ਟਾਈਮ ਨਹੀਂ ਲੰਘਦਾ ਅੱਗੇ ਵਿਧਾਨ ਸਭਾ ਇਲੈਕਸ਼ਨ ਆਈ ਖੜੀ ਆ 27 ਉਦੋਂ ਬਾਅਦ ਫਿਰ ਇਲੈਕਸ਼ਨ ਅੱਗੇ ਆਣਣੀਆਂ ਥੋਡੀਆਂ ਵੀ ਇਸ ਕਰਕੇ ਹੁਣ ਮੌਕਾ ਹੈ ਤੁਹਾਡੇ ਕੋਲ ਬਿਲਕੁਲ ਤਕੜੇ ਹੋ ਕੇ ਇੱਕ ਇੱਕ ਚੀਜ਼ ਤੇ ਲੋਕਾਂ ਦੀ ਗੱਲ ਤੇ ਪਹਿਰਾ ਦਿਓ ਜੋ ਕੋਈ ਧੱਕਾ ਹੁੰਦਾ ਆਵਾਜ਼ ਉਠਾਓ ਸੈਂਟਰ ਦੀਆਂ ਸਕੀਮਾਂ ਐ ਉਹਦਾ ਲਾਭ ਲੋਕਾਂ ਤੱਕ ਪਹੁੰਚਾਓ ਜਿਹੜੀ ਸਟੇਟ ਗਵਰਨਮੈਂਟ ਨਹੀਂ ਕਰਦੀ ਉਹਦੇ ਖਿਲਾਫ ਜਿਹੜਾ ਹੈ ਉਹ ਡਟ ਕੇ ਜਿਹੜਾ ਇਹ ਪੈਰਾ 2 ਇਹ ਬਹੁਤ ਵਧੀਆ ਤੁਹਾਡੇ ਕੋਲ ਜਿਹੜਾ ਮੌਕਾ ਮਿਲਿਆ ਹੈ ਤੇ ਮੈਂ ਖਾਸ ਤੌਰ ਤੇ ਇਕਨਾਂ ਬਈ ਐਮਐਲਏ ਦੇ ਕੋਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਐਮਐਲਏ ਨੂੰ ਵੀ ਕੋਈ ਨੀੜੇ ਨਹੀਂ ਲੱਪਣ ਦਿੰਦਾ ਚਲੋ ਹੁਣ ਕਾਉਂਸਲਰ ਅੰਦਪਚਾਦ ਜੀ ਜਿੱਤੇ ਨੇ ਨਾ ਤਾਂ ਮੈਂਡੇਟ ਪੂਰਾ ਮਿਲਿਆ ਹੀ ਨਹੀਂ ਅਸਲੀ ਮੈਂਡੇਟ ਤਾਂ ਦਤ ਹੁੰਦਾ ਨਾ ਜੇ ਪੂਰਾ ਮੈਂਡੇਟ ਜਿਵੇਂ ਪੁਰੇ ਘਟੋ ਘਟ ਪੁਰੇ 48 ਸੀਟਾਂ ਜਿਹੜੀਆਂ ਆਈਆਂ ਉਹ ਲੁਧਿਆਣੇ ਚੈਹੀਦੀਆਂ ਸੀ ਐਂ ਜਲੰਧਰ ਚਾਹੀਦੀਆਂ ਸੀ ਐਂ ਅਮਰਸਰ ਚਾਹੀਦੀਆਂ ਸੀ ਕਿਸੇ ਜਗ੍ਹਾ ਆਮ ਆਦਮੀ ਨਹੀਂ ਬਣੀ ਆਈ ਹੁਣ ਇਸ ਕਰਕੇ ਹੋਰ ਜ਼ਿਆਦਾ ਰੋਲ ਆਪਣਾ ਮਜਬੂਤੀ ਨਾਲ ਅਠਾਉਣਾ ਹੈ ਦੂਜੀ ਗੱਲ ਐਮਐਲਏ ਨੂੰ ਨੇੜੇ ਲੱਗਣ ਨਹੀਂ ਦਿੱਤਾ ਸੀਐਮ ਨੇ ਹੁਣ ਕੌਂਸਲਰਾਂ ਦੀ ਬਾਤ ਆ ਜਿਹੜੀ ਉਹ ਵੀ ਅੱਜ ਕਿਸੇ ਨੇ ਸੁਣਨੀ ਨਹੀਂ ਕਿਉਂਕਿ ਇਹਨਾਂ ਦਾ ਐਮਐਲਏ ਨੂੰ ਤਾਂ ਸਿਰਫ ਆਪਣੇ ਬੱਚਿਆਂ ਤੱਕ ਆਪਣੇ ਘਰਗੱਲਾਂ ਤੱਕ ਸੀਮਿਤ ਸੀ ਜਦੋਂ ਉਹ ਹਾਰ ਗਏ ਆ ਤੇ ਤੁਹਾਨੂੰ ਇਹਨਾਂ ਨੇ ਕਿਹਦਾ ਨਹੀਂ ਪੁੱਛਣਾ ਇਹ ਤਾਂ ਮੇਰ ਉਹਨਾਂ ਨੂੰ ਬਣਾਉਣਾ ਚਾਹੁੰਦੇ ਸੀ ਇਹਨਾਂ ਦਾ ਹੁਣ ਕਿਸੇ ਨੂੰ ਕੋਈ ਇੰਟਰਸਟ ਨਹੀਂ ਹੈ ਇਹ ਦੂਬਾਰ ਤੁਸੀਂ ਆਪਣੇ ਆਪ ਨੂੰ ਜਿਹੜੇ ਆਮ ਆਦਮੀ ਆਣੇ ਆ ਜਿਨ੍ਹਾਂ ਨੇ ਵੋਟ ਪਾਈ ਹੈ ਉਹ ਸਮਝੋ ਵੀ ਵੋਟ ਉਹ ਤੁਹਾਡੀ ਵਿਅਰਥ ਗਈ ਕਿਉਂਕਿ ਇਹਨਾਂ ਦਾ ਘਰਗੱਲਾਂ ਮੇਰ ਨਹੀਂ ਬਣੀਆਂ ਤੇ ਇਸ ਕਰਕੇ ਇਹਨਾਂ ਨੇ ਕੋਈ ਕੰਮ ਕਰਨਾ ਹੈ ਕਿ اپੋਜੀਸ਼ਨ ਤੱਕੜੀ ਹੋ ਕੇ ਆਪਣੀ ਜੁਮੇਦਾਰੀ ਜਿਹੜੀ ਉਹ ਨਵਾਉ ਕਿ ਮੈਂ ਇੱਕ ਗੱਲ ਹੋਰ ਜ਼ਰੂਰ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਕਰਨੀ ਚਾਹਣਾ ਹੈ ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਕਿਸਾਨ ਮੁੱਦਿਆਂ 'ਚ ਹਜੇ ਕੀ ਐਗਰੀਕਲਚਰ ਜਿਹੜਾ ਹੈ ਉਹ ਸਟੇਟ ਦਾ ਮੁੱਦਾ ਹੈ ਸਟੇਟ ਦੀ ਉਪਰ ਵੀਊ ਚਾਹੁੰਦਾ ਹਾਂ ਅੱਜ ਹਰਿਆਣਾ ਨੇ ਮੈਂ ਮੁਬਾਰਕ ਬਾਤ ਦਿਨਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਦਾਇਲ ਸਿੰਘ ਸੈਣੀ ਸਾਹਿਬ ਨੂੰ ਜੀन्होंने ਅੱਜ ਜੋ ਕਿਹਾ ਸੀ ਜੋ ਕਿਹਾ ਸੀ ਇਲੈਕਸ਼ਨ ਚ ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ ਸ਼ਾਬਾਸ਼ ਸੀ ਜੀਮ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ ਪਰ ਅੱਜ ਜਿਨ੍ਹਾਂ ਨੇ ਹੋਰ 13 ਫਸਲਾਂ ਨੂੰ ਜਿਹੜਾ ਇੱਕ ਉਹ ਐਮਐਸਪੀ ਦੇਤੀ ਜੋ ਵਾਦਾ ਕੀਤਾ ਸੀ ਤੇ ਅੱਜ 23 ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਵੀ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੰਦੇ ਆ ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਰੇ ਕੇਜਰੀਵਾਲ ਸਾਹਿਬ ਦੇ ਮੂਰੇ ਭਗਵੰਤ ਮਾਨ ਸਾਹਿਬ ਦੇ ਮੂਰੇ ਵੀ ਹਰਿਆਣਾ ਸਰਕਾਰ ਨੇ ਐਮਐਸਪੀ ਆਪਣੇ ਕਿਸਾਨਾਂ ਲਈ ਕਰਕੇ ਦਿਖਾਤੀ ਨੋਟੀਫਿਕੇਸ਼ਨ ਹੋ ਗਿਆ ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੈਂ ਸਮਝਦਾ ਉੱਥੇ ਦੇ ਕਿਸਾਨ ਉੱਥੇ ਦੇ ਮਜ਼ਦੂਰ ਅੱਜ ਆਪਣੇ ਮੁੱਖ ਮੰਤਰੀ ਦੇ ਅੱਜ ਬੀਜੇਪੀ ਦੇ ਮੈਂ ਸਮਝਦਾ ਉਹ ਜਿੰਨਾ ਧੰਨਵਾਦ ਕਰਦੇ ਹੋਣਗੇ ਉਹ ਘੱਟ ਪਰ ਅੱਜ ਹੁਣ ਇੱਕ ਪਾਸੇ ਸਥਿਤੀ ਹਰਿਆਣਾ ਛੋਟਾਪਰਾ ਉਹ ਸਾਕੋ ਕਿਤੇ ਦੀ ਕਿਤੇ ਅੱਗੇ ਨਿਕਲ ਗਿਆ ਅੱਜ ਮੁੱਖ ਮੰਤਰੀ ਸਾਹਿਬ ਅੱਜ ਬੜੀ ਵੱਡੀ ਥੋੜੀ ਘੜੀ ਆ ਗਈ ਹੈ ਥੋੜੀ ਇਮਤਿਹਾਨ ਦੀ ਘੜੀ ਆ ਗਈ ਹੈ ਮੈਂ ਉਹ ਮੁੱਦਿਆਂ ਤੋਂ ਨਹੀਂ ਹਟਦਾ ਵੀ ਸੈਂਟਰ ਨੇ ਕੀ ਦੇਣਾ ਹੈ ਕਰਨਾ ਉਹ ਮੁੱਦੇ ਬਿਲਕੁਲ ਠੀਕ ਨੇ ਜਿਹੜੇ ਗੱਲਬਾਤ ਸਾਹਮਣੇ ਠੀਕ ਪਰ ਅੱਜ ਇਮਤਿਹਾਨ ਦੀ ਘੜੀ ਸੀਐਮ ਸਾਹਿਬ ਤੁਹਾਡੀ ਆ ਗਈ ਹੁਣ ਤੁਸੀਂ ਤੁਹਾਡਾ ਸਭ ਤੋਂ ਵੱਡਾ ਇਮਤਿਹਾਨ ਆ ਵੀ ਤੁਸੀਂ ਪੰਜਾਬ ਦੇ ਜਿਹੜੇ ਸਭ ਤੋਂ ਵੱਡੀ ਪੰਜਾਬਾ ਪੰਜਾਬੀ ਪੰਜਾਬੀ ਸੂਬਾ ਕਿਸਾਨਾਂ ਦਾ ਹੈ ਕਿਸਾਨਾਂ ਦੀ ਇਹ ਮਾਂ ਧਰਤੀ ਆ ਜਿਹੜੀ ਤੇ ਅੱਜ ਉਹ ਤੁਹਾਡੇ ਮੂਰੇ ਆ ਕੇ ਇਹ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਹੁਣ ਪਤਾ ਲੱਗੂ ਵੀ ਕੌਣ ਬੜੇ ਮੇਖਾਣੀ ਕਿਵੇਂ ਨਿੱਤਰੂ ਉਧਰ ਤਾਂ ਨਿੱਤਰ ਗਿਆ ਸੈਣੀ ਸਾਹਿਬ ਤੇ ਹੁਣ ਸਵਾਲ ਤੁਹਾਡੇ ਮੂਰੇ ਖੜਾ ਏ ਆਉਣ ਵਾਲੇ ਦਿਨਾਂ ਚ 23 ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣੀ ਸੀ ਉਹ ਅੱਜ ਸਾਰੇ ਐਮਐਲਏ ਨੂੰ ਮੈਂ ਪੁੱਛਣਾ ਜਿਹੜੇ 95 96 ਐਮਐਲਏ ਹੋ ਗਏ ਨੇ ਅੱਜ ਪੁੱਛੋ ਤਾਂ ਆਪਣੇ ਸੀਐਮ ਨੂੰ ਅੱਜ ਆ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ ਇਹ ਤਾਂ ਜਿੱਤੇ ਹੋਇਆ ਇਹ ਤਾਂ ਜਿੱਤੇ ਹੋਇਆ ਤੁਹਾਡੇ ਜਿਤਾਏ ਹੋਇਆ ਅੱਜ ਇਹਨਾਂ ਨੂੰ ਘੇਰੋ ਅੱਜ ਇਹਨਾਂ ਨੂੰ ਪੁੱਛੋ ਵੀ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ ਕਿੱਥੇ ਗਵਾਚੇ ਹੋਏ ਹੋ ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ ਜੀ ਵੈਲਕਮ ਆ ਤੁਹਾਡਾ ਵਿਰੋਧ ਕਰਨਾ ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ ਲੀਡਰਾਂ ਨੂੰ ਇਹਨਾਂ ਨੂੰ ਮੰਤਰੀਆਂ ਨੂੰ ਐਮਪੀਆਂ ਨੂੰ ਅੱਜ ਇੱਕ ਹੋਰ ਮੈਂ ਨਾਲ ਕਹਿੰਦਾ ਇਹਨਾਂ ਨੂੰ ਤੁਸੀਂ ਪੁੱਛੋ ਇਹਨਾਂ ਦੇ ਘਰਾਂ 'ਚ ਜਾ ਕੇ ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਹੈ ਵੀ ਮੈਂ ਜਦੋਂ ਤੱਕ ਐਮਰਡ ਮੈਂਬਰ ਪਾਰਲੀਮੈਂਟ ਸੀ ਮੈਂ ਕਦੇ ਵੀ ਇਹ ਹੋਇਆ ਨਹੀਂ ਸੀ ਚਾਹੇ ਮੈਂ ਸਵਾ ਸਾਲ ਸਵਾ ਸਾਲ ਕਿਸਾਨਾਂ ਦੇ ਬਰਾਬਰ ਜਨਾਬ ਉਨਾਂ ਚਿਰ ਮੈਂ ਧਰਨੇ 'ਤੇ ਬੈਠਾ ਰਿਹਾ ਸਵਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ ਜਿੰਨੇ ਵੀ ਇੱਕ ਨੇ ਕਿਸੇ ਨੇ ਇੱਕ ਨੇ ਵੀ ਅਪ ਸੈਸ਼ਨ ਸੀ ਰੋਜ਼ ਬਾਅਦ ਤਮਾਸ਼ਾ ਕਰਦੇ ਸੀ ਰੋਜ਼ ਬਾਅਦ ਤਮਾਸ਼ਾ ਕਰਦੇ ਸੀ ਇੱਕ ਕਾਂਗਰਸ ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ ਕੀਤੀ ਪਾਰਲੀਮੈਂਟ 'ਚ ਦੱਸੋ ਇਹਨਾਂ ਨੂੰ ਪਹਿਲਾਂ ਪੁੱਛੋ ਕਿ ਕਿਉਂ ਭੇਜਿਆ ਤੁਹਾਨੂੰ ਕਿਸ ਲਈ ਭੇਜਿਆ ਪਾਰਲੀਮੈਂਟ 'ਚ ਇੱਕ ਵੀ ਵਿంటర్ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ ਇਹ ਦੂਤਾ ਚੰਗੀ ਹਰਸਮਰਦ ਕੋਰ ਉਹਨੂੰ ਟਾਈਮ ਮਿਲਿਆ ਉਹਨਾਂ ਨੇ ਗੱਲ ਕੱਲੀ ਨਹੀਂ ਉਕੀਤੀ ਕੀਤੀ ਹੈ ਜਿਨੇ ਕਵਾਂਗੇ ਕੀਤੀ ਦੂਜੇ ਪਾਸੇ ਆ ਲੀਡਰੋਂ ਪਖੰਡ ਨਾ ਕਰੋ ਅੱਜ ਡੱਦੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਣਦੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਹੈ ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਿਹੜਾ ਇਸ ਥੰਡ ਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿ ਜਾ ਕੇ ਮੋਬਾਈਲ 'ਚ ਫੋਟੋ ਖਚਾਉਨੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ 'ਚ ਪਾ ਦੇਣੀ ਹੈ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ 'ਚ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਕਰਨੇ 'ਤੇ ਬੈਠਣ ਦੀ। ਔਖੜਤਾਲ ਡਗਾਲੀ ਛੱਡੋ। ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਮਾਂ ਸਾਲ ਕਿਸਾਨਾਂ ਦੇ ਹੱਕ 'ਚ ਅੰਦਰ ਤੋਂ ਸਾਨੂੰ ਪਤਾ ਹੈ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਅੱਗੇ ਵੀ ਖੜਾਂਗੇ। ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਜੇ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਤਾਂ ਬੈਠੋ ਮੰਨ ਵਰਤੇ ਬਰਾਬਰ ਬੈਠੋ ਭੁਖੜਤਾ ਦੇ ਬਰਾਬਰ ਤੁਹਾਡਾ ਪ੍ਰਧਾਨ ਬੈਠੇ ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ ਚ ਕਿੱਥੇ ਬਹਿ ਸਕਦੇ ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ ਲੋਕ ਜਾਣਦੇ ਆ ਸਭ ਕੁਝ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜਿੰਨਿਆਂ ਨੇ ਵੀ ਵੋਟਰਾਂ ਨੇ ਸਾਰੇ ਪੰਜਾਬ 'ਚ ਬੀਜੇਪੀ ਨੂੰ ਵੋਟ ਪਾਈ ਹੈ ਬੀਜੇਪੀ ਦੇ ਨਮੈਂਦਿਆਂ ਨੂੰ ਵੋਟ ਪਾਈ ਹੈ ਚਾਹੇ ਕੋਈ ਜਿੱਤਿਆ ਹੋਵੇ ਚਾਹੇ ਕੋਈ ਹਾਰਿਆ ਹੋਵੇ ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ ਲੱਗੇ ਰਵਾਂਗੇ ਕਿ ਜਦੋਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ ਉਦੋਂ ਤੱਕ ਲੋਕਾਂ ਦੇ ਕੋਲੋਂ ਬਾਰ-ਬਾਰ ਅਸੀਂ ਹੱਥ ਜੋੜ ਕੇ ਵੋਟ ਮੰਗਦੇ ਰਵਾਂਗੇ ਸਰੱਖੀ ਦੀ ਪੰਜਾਬ ਦੀ ਡਿਵੈਲਪਮੈਂਟ ਲਈ ਹੋਰ ਕੋਈ ਨਹੀਂ ਕਰ ਸਕਦਾ ਨਾ ਫੇਰ ਕਹਿ ਦਮਾ ਹੋਰ ਕੋਈ ਨਹੀਂ ਕਰ ਸਕਦਾ ਤੇ ਸਾਰੇ ਮੇਰੇ ਜਿੱਤੇ ਹੋਏ ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ ਜਿੰਨੇ ਵੀ ਸਾਡੇ ਰੂਰਲ ਆ ਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ ਕਸਵੇ ਆ ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਹਾਂ